ਸਤਿਕਾਰਯੋਗ ਸਾਧ ਸੰਗਤ ਜੀ, ਸਤਿਗੁਰਾਂ ਦੀ ਹਜ਼ੂਰੀ ਵਿੱਚ ਬੈਠੀ ਜਿੰਨੇ ਵੀ ਇੱਥੇ ਸੰਗਤ ਆਈ ਹੈ, ਸਾਰੇ ਜਾਣੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਬਹੁਤ ਕਰਮ ਭਾਗਾਂ ਵਾਲਾ ਦਿਨ ਹੈ ਕਿ ਅੱਜ ਦੇ ਦਿਨ ਮੇਰੇ ਸਤਿਗੁਰੂ ਮਹਾਰਾਜ ਸੰਤ ਬਾਬਾ ਕਰਨੈਲ ਦਾਸ ਜੀ ਨੇ ਦੁਨੀਆ ਨੂੰ ਤਾਰਨ ਵਾਸਤੇ ਅਤੇ ਦੁਨੀਆ ਨੂੰ ਸਿੱਧੇ ਰਸਤੇ ਲਾਉਣ ਵਾਸਤੇ ਉਹਨਾਂ ਨੇ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਸੀ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ, ਉਹਨਾਂ ਦੇ ਸਿਰ 'ਤੇ ਹੱਥ ਰੱਖ ਕੇ ਆਪਣੀ ਕਿਰਪਾ ਕੀਤੀ ਹੈ। ਕਿਉਂਕਿ ਇਹ ਦਿਨ ਤਾਂ ਹੀ ਤਾਂ ਕਰਮਾਂ ਭਾਗਾਂ ਵਾਲਾ ਹੈ। ਸਤਿਗੁਰੂ ਮਹਾਰਾਜ ਜੀ ਦਾ ਦੇਣ ਕੋਈ ਦੇ ਨਹੀਂ ਸਕਦਾ। ਜੇ ਆਪਾਂ ਕਹੀਏ ਕਿ ਉਹਨਾਂ ਦੀ ਜਗ੍ਹਾ 'ਚ ਸੇਵਾ ਕਰਤੀ ਜਾਂ ਉਹਨਾਂ ਦੀ ਜਗ੍ਹਾ ਬਣਾਈ, ਨਹੀਂ, ਉਹਨਾਂ ਦੀ ਸੇਵਾ ਕਰਨੀ ਤਾਂ ਬਹੁਤ ਹੀ ਔਖੀ ਹੈ, ਕਿਉਂਕਿ ਉਹਨਾਂ ਦੀ ਕਿਰਪਾ ਦੁਆਰਾ ਹੀ ਜੋ ਕੁਛ ਹੋ ਸਕਦਾ ਹੈ। ਕਿਉਂਕਿ ਵੇਖੋ, ਮਨ ਦੇ ਵਿੱਚ ਇਹ ਸੀ ਵੀ ਅੱਜ ਤਾਂ ਬਹੁਤ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਜਿੰਨੀ ਸੰਗਤ ਆਈ ਹੈ ਉਨੀ ਹੀ ਬਹੁਤ ਹੈ, ਪਰ ਫਿਰ ਵੀ ਉਹਨਾਂ ਨੇ ਬਹੁਤ ਕਿਰਪਾ ਕਰਕੇ ਤਾਂ ਬਾਬਾ ਜੀ ਜਦੋਂ ਆਏ, ਅਸੀਂ ਬਾਹਰ ਨੂੰ ਆਉਂਦੇ ਸੀ ਅਤੇ ਬਾਬਾ ਜੀ ਦੇ ਦਰਸ਼ਨ ਹੋਏ, ਮੈਂ ਖਿਆਲ ਵੀ ਹੁਣ ਅੱਜ ਚੰਗਾ ਦਿਨ ਬਣ ਗਿਆ। ਉਸ ਤੋਂ ਬਾਅਦ ਬੈਠੇ ਆ ਕੇ ਤਾਂ ਮਾਣੂਕੇ ਵਾਲੇ ਆ ਗਏ। ਮੈਂ ਕਿਹਾ ਵੀ ਆਹ ਤਾਂ ਉਦੋਂ ਵੀ ਚੰਗਾ ਹੋ ਗਿਆ। ਤਾਂ ਜੇ ਇਹ ਹੈ ਵੀ ਜਿੰਨਾ ਵੀ ਸਾਨੂੰ ਸ਼ਰਧਾ ਹੈ, ਉਹ ਮਾਣੂ ਨਗਰੀ ਵਾਲੇ ਉਹਨਾਂ ਨੇ ਜੋ ਪੋਨੇ ਵਾਲਿਆਂ ਨੇ ਕਿਰਪਾ ਕੀਤੀ ਹੈ, ਉਹ ਤਾਂ ਉਹੀ ਜਾਣਦੇ ਆ, ਕਿਉਂਕਿ ਬਾਬਾ ਜੀ ਦੀ ਜਿਹੜੀ ਸ਼ਰਧਾ ਸੀ ਉਹ ਮਾਣੂਕਿਆਂ ਵਾਸਤੇ ਬਹੁਤ ਵੱਡੀ ਸੀ। ਪਹਿਲੀ ਵਾਰਾਂ ਅਸੀਂ ਜਦੋਂ ਮਾਣੂਕੇ ਗਏ, ਮੈਂ ਤਾਂ ਛੋਟਾ ਜਿਹਾ ਸੀ, ਤੇ ਸਤਿਗੁਰਾਂ ਨੇ ਕੋਈ ਐਸਾ ਜਜ਼ਬੇ ਵਾਲਾ ਨਾਅਰਾ ਬੋਲਿਆ, ਉੱਥੇ ਬਹੁਤ ਸਾਰੇ ਪਿੱਪਲ ਅਤੇ ਬੋਹੜ ਸੀ, ਉਹ ਪਿੱਪਲ ਬੋਹੜਾਂ ਦੇ ਉੱਤੋਂ ਸਾਰੇ ਪੱਤੇ ਝੜ ਗਏ। ਸਾਰੇ ਹੈਰਾਨ ਹੋ ਗਏ ਵੀ ਇਹ ਕਿਵੇਂ, ਇਹ ਕੀ ਗੱਲ ਹੋ ਗਈ। ਸਾਰੇ ਇਕੱਠੇ ਹੋ ਗਏ ਮਾਣੂਕਿਆਂ ਹੋਰ ਵੀ, ਕਿਉਂਕਿ ਉਹਦੇ ਪਹਿਲੀ ਸਾਉਣ ਸੀ, ਤਾਂ ਕਹਿਣ ਲੱਗੇ ਵੀ ਇਹ ਕਿਵੇਂ ਗੱਲ ਹੋਈ। ਤਾਂ ਬਾਬਾ ਜੀ ਕਹਿੰਦੇ ਨਹੀਂ, ਹਵਾ ਆਈ ਸੀ, ਹਵਾ ਆਈ ਤੋਂ ਇਹ ਸਾਰੇ ਪੱਤੇ ਤਾਂ ਹੀ ਝੜੇ ਆ, ਸਾਡੇ ਆਵਾਜ਼ ਨਾਲ ਕਿੱਥੋਂ ਝੜ ਗਏ। ਤਾਂ ਕਿ ਜਿਹੜੇ ਬਜ਼ੁਰਗ ਮਹਾਂਪੁਰਸ਼ ਹੈ ਉਹ ਕਦੇ ਆਪਦਾ ਨਾਂ ਨਹੀਂ ਲੈਂਦੇ, ਇਹ ਨਹੀਂ ਕਹਿੰਦੇ ਵੀ ਅਸੀਂ ਵੇਖੋ ਨਾਅਰਾ ਮਾਰਿਆ, ਆਹ ਕੁਛ ਕੀਤਾ। ਉਸ ਤੋਂ ਬਾਅਦ ਇੱਕ ਇੱਥੇ ਸੇਵੇ ਵਾਲਾ ਪਿੰਡ ਹੈ ਜੈਤੋ ਦੇ ਕੋਲੇ, ਤਾਂ ਕਹਿੰਦੇ ਚਲੋ ਆਪਾਂ ਅੱਜ ਇੱਥੇ ਵੀ ਚੱਲ ਆਈਏ। ਤਾਂ ਉੱਥੇ ਗਏ ਤਾਂ ਅਗਾਂਹ ਇੱਕ ਬੱਚਾ ਉਹਦੀ ਜਮਾਂ ਐ ਹੋਇਆ ਪਿਆ ਜਿਵੇਂ ਮੌਤ ਹੋਈ ਹੈ। ਉਹਨਾਂ ਦੇ ਘਰ 'ਚ ਜਿੰਨੇ ਆਦਮੀ ਸੀ ਸਾਰਿਆਂ ਦੀ ਮੌਤ ਹੋ ਗਈ। ਇੱਕ ਸੀਗਾ ਸਾਫ਼ ਉਹਦਾ ਮਹਿੰਦਰ ਸਿੰਘ। ਉਹਨਾਂ ਨੇ ਕਿਹਾ, ਮਹਾਰਾਜ ਸਾਡੇ 'ਤੇ ਕਿਰਪਾ ਕਰੋ। ਕਹਿੰਦੇ ਬਜ਼ੁਰਗ ਐਸੀ ਸ਼ਕਤੀ ਵਾਲੇ ਹੈ, ਜਿਹਦੇ 'ਤੇ ਕਿਰਪਾ ਕਰ ਦੇਣ ਉਹਨੂੰ ਕਰ ਦਿੰਦੇ ਆ ਦਇਆ ਦ੍ਰਿਸ਼ਟੀ, ਉਹਨੂੰ ਸਿੱਧਾ ਦਰਗਾਹ 'ਚੋਂ ਵੀ ਲੈ ਆਉਂਦੇ ਆ। ਤਾਂ ਕਹਿਣ ਲੱਗੀ ਵੀ ਇਹੋ ਜਿਹੀ ਸ਼ਕਤੀ ਤਾਂ ਕਿਸੇ 'ਚ ਹੈ ਨਹੀਂ ਗੀ। ਸੋ ਚਲੋ, ਤਾਂ ਬਾਬਾ ਜੀ ਵਿਭੂਤੀ ਚੜਾਉਂਦੇ ਸੀ ਉਦੋਂ। ਜਦੋਂ 2 ਵਜੇ ਕਹਿਣ ਲੱਗੇ ਵੀ ਚਲੋ ਆਪਾਂ ਇਸ਼ਨਾਨ ਕਰ ਆਈਏ। ਤਾਂ ਉੱਥੇ ਸਾਰਿਆਂ ਨੇ ਕਿਹਾ ਵੀ ਇਹ ਕਿਸ ਤਰ੍ਹਾਂ ਹੋ, ਇਸ ਤਰ੍ਹਾਂ ਕਿਵੇਂ ਇਹ ਜਿਉਂਦਾ ਹੋ ਜਾਊਗਾ। ਤਾਂ ਉੱਥੇ ਕੋਈ ਸੰਗਤ ਦਾ ਬੰਦਾ ਬੋਲ ਰਿਹਾ ਸੀ, ਸ਼ਬਦ ਬਾਣੀ ਬੋਲ ਰਿਹਾ ਸੀ। ਉਹ ਕਹਿਣ ਲੱਗਿਆ ਵੀ ਉਹਨਾਂ ਦੇ ਗੁਰੂ ਮਾਤ ਲੋਕ ਤੋਂ ਗਏ ਸੀਗੇ। ਕਹਿਣ ਲੱਗੇ, ਸੱਜਣ ਆਓ ਗਏ, ਸੱਜਣ ਆਓ ਗਏ, ਲੰਘ ਨਹੀਂ ਗਏ ਦਰਿਆ, ਮੈਂ ਰਾਜੇ ਨਾਲ ਗੱਲਾਂ ਕਰ ਰਹੀ ਹਾਂ, ਮੇਰੇ ਮਨੋਂ ਨਾ ਲਹਿ ਗਿਆ ਚਾਅ। ਤੇ ਇਸ ਤਰ੍ਹਾਂ ਕਿ ਸਤਿਗੁਰਾਂ ਦੇ ਵੀ ਆਪਦੇ ਗੁਰੂ ਦੀ ਯਾਦ ਆਈ ਤੇ ਉਹਨਾਂ ਨੇ ਇੱਕ ਇਹੋ ਜਿਹਾ ਬਾਣੀ ਬੋਲੀ, ਉਹਦੇ ਵਿੱਚੋਂ ਐਸੀ ਆਵਾਜ਼ ਨਿਕਲੀ, ਉਹ ਬੱਚਾ ਚੀਕ ਮਾਰੀ ਉਹਨੇ ਤੇ ਰੋਣ ਲੱਗ ਗਿਆ। ਤਾਂ ਕਹਿਣ ਲੱਗੀ, ਕਿਉਂ, ਮੈਂ ਤੁਹਾਨੂੰ ਆਖਿਆ ਸੀ ਨਾ ਬਾਬਾ ਜੀ ਉਹਦੇ ਦਸਵੇਂ ਦਵਾਰ ਉਹਦੇ ਸਵਾਸ ਨਿਕਲੇ ਸੀ, ਤਾਂ ਹੀ ਉਹ ਥੱਲੇ ਆ ਗਏ ਆ ਸਾਡੇ ਬੋਲਣ ਨਾਲ। ਕਿਉਂਕਿ ਕਦੇ ਵਾਸਤੇ ਉਹ ਆਪਣਾ ਇਹ ਨਹੀਂ ਸੀ ਦੱਸਦੇ ਵੀ ਸਾਡੇ ਵਿੱਚ ਇੰਨੀ ਸ਼ਕਤੀ ਹੈ। ਉਹ ਤਾਂ ਕਹਿੰਦੇ ਜੋ ਕੁਛ ਕਰਨਾ ਹੈ ਮੇਰੇ ਗੁਰੂ ਨੇ, ਮੇਰੇ ਦਾਤੇ ਨੇ, ਮੇਰੇ ਵਾਲੀਆਂ ਨੇ, ਹਮੇਸ਼ਾ ਵਾਸਤੇ ਉਹ ਆਪ ਤੋਂ ਵੱਡੇ ਨੂੰ ਵਾਲੀ ਕਹਿੰਦੇ। ਕਿਉਂ ਇਹ ਨਹੀਂ ਆਖਦੇ ਸੀ ਵੀ ਮੇਰੇ 'ਚ ਸ਼ਕਤੀ ਹੈ, ਉਹ ਕਹਿੰਦੇ ਵਾਲੀਆਂ 'ਚ ਸ਼ਕਤੀ ਹੈ, ਮੇਰੇ ਗੁਰੂ 'ਚ ਸ਼ਕਤੀ ਹੈ। ਜੋ ਸ਼ਕਤੀ ਇਸ ਕਹਿਣ ਦਾ ਮਤਲਬ ਵੀ ਇਹੀ ਬੇਨਤੀ ਕਰਦਾ ਹੈ ਵੀ ਸਾਰੀ ਸੰਗਤ 'ਤੇ ਕਿਰਪਾ ਕਰੋ, ਕਿਉਂ ਕਿਰਪਾ ਤੋਂ ਬਿਨਾਂ ਕੁਛ ਨਹੀਂ ਬਣਦਾ। ਸੋ ਹੁਣ ਸਾਡੇ 'ਤੇ ਸੰਗਤ ਜਾਂ ਸਾਡੇ ਦਾਤਾ ਬੈਠੇ ਆ ਬਜ਼ੁਰਗ, ਉਹਨਾਂ ਨੇ ਜੋ ਵੀ ਕੇਕ ਕੱਟਣਾ ਹੈ, ਸਤਿਗੁਰਾਂ ਦੇ ਦਾਨ ਦਾ ਅੱਜ ਜਨਮ ਦਿਨ ਹੈ, ਦੋਵੇਂ ਹੀ ਦਿਨ ਹੈ, ਤੇ ਜੋ ਉਹਨਾਂ ਨੇ ਦੁਨੀਆ ਦਾ ਸਭ ਕੁਛ ਕੀਤਾ ਵਾ। ਸੋ ਮੈਂ ਸਾਰੀ ਸੰਗਤ ਅੱਗੇ, ਸਾਰੀ ਸੰਤਾਂ ਮਹਾਤਮਾ ਅੱਗੇ, ਜੋ ਵੀ ਇੱਥੇ ਸੰਗਤ ਆਈ, ਸਾਡੇ ਵਾਸਤੇ ਤਾਂ ਸੰਤ ਹੀ ਹੈ ਸਾਰੇ। ਕਿਉਂ ਕਿ ਜਿਨ੍ਹਾਂ ਨੇ ਪਰਮ ਪਿਤਾ ਪਰਮਾਤਮਾ ਦੇ ਨਾਲ ਉਹਨਾਂ ਸਾਰਿਆਂ ਨੇ ਜੋ ਕੁਛ ਸੁਣਾਇਆ, ਜੋ ਕੁਛ ਬੋਲਿਆ, ਮੈਂ ਇਹੀ ਕਹੂੰਗਾ ਵੀ ਸਾਰਿਆਂ 'ਤੇ ਕਿਰਪਾ ਕਰਨ, ਦਇਆ ਦ੍ਰਿਸ਼ਟੀ ਕਰਨ। ਸੋ ਮੈਂ ਇੰਨੇ ਸ਼ਬਦ ਬੋਲਦਾ ਹੋਇਆ ਸੰਗਤ।
ਖਿਮਾ ਦਾ ਜਾਚਕ ਹੈ। ਕਰੋ ਰਸਨਾ ਪਵਿੱਤਰ, ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਵਾਹਿਗੁਰੂ।